ਜਿਹੜੇ ਲੋਗ ਤੁਹਾਨੂੰ ਭਗਤੀ ਤੋਂ ਛਡਾਉਂਦੇ ਨੇ ਇਹੋ ਜਿਹਾਂ ਦਾ ਸੰਗ ਵੀ ਨਹੀਂ ਕਰਨਾ ਕੋਈ ਛਟਾ ਨਾ ਪੈ ਜਾਏ ਇਹ ਮਹਾਰਾਜ ਦੇ ਬਚਨ ਜਿਹੜੇ ਭਗਤੀ ਤੋਂ ਛਡਾਉਂਦੇ ਆ ਇਹੋ ਜਿਹਾਂ ਦਾ ਸੰਗ ਵੀ ਨਹੀਂ ਕਰਨਾ ਛਟਾ ਨਾ ਪੈ ਜਾਏ ਆ ਕਈ ਬੰਦੇ ਕਿ ਨਾ ਯੋਰ ਲਾਉਂਦੇ ਵੇ ਵਿਚਾਰੇ ਦੁਪਹਿਰੇ ਬਾਦ ਹੋ ਜਾਣ ਆਖੋ ਸਾਥ ਆ ਮੱਖ ਦਾ ਯੋਰ ਹੀ ਹੋ ਲਗਾ ਪਿਆ ਭਗਤੀ ਨਾ ਕਰ ਜੇ ਬੰਦਗੀ ਦੀ ਉਹ 6ਵੇਂ ਪਾਸ਼ਾ ਕਹਿੰਦੇ ਇਹੋ ਜਿਹਾ ਤੂੰ ਦੂਰ ਰਹਿਣ ਸੰਗ ਵੀਰ ਨਹੀਂ ਕਰਨ ਜਿਹੜੇ ਭਗਤੀ ਤੋਂ ਸ਼ਰਮਾਉਂਦੇ ਛੱਟਾ ਨਾ ਪੈ ਹੁਣ ਇਹੋ ਜਿਹਾ ਬੰਦਾ ਹੈ ਜਿਹੜਾ ਵੀਡੀਓ ਕੱਢਦੀ ਸਾਹਮਣੇ ਆਵੇ ਤੇ ਉਹਨੂੰ ਫੇਰ ਪਿਆਰ ਨਾਲ ਸਮਝਾਈਏ ਤੇ ਤੂੰ ਕਹਿੰਦਾ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨ ਦੀ ਉਸਤਤ ਕਰਨ ਦੀ ਲੋੜ ਨਹੀਂ ਕਿੰਜ ਲੱਗਦਾ ਤੂੰ ਸੁਮਨੀ ਸਾਹਿਬ ਕਦੀ ਪੜ੍ਹੀ ਦੀ ਸੁਮਨੀ ਸਾਹਿਬ ਕਹਿੰਦੀ ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ ਨਾਨਕ ਬ੍ਰਹਮ ਗਿਆਨੀ ਆਪ ਕਰਦੇ ਗੁਰੂ ਗ੍ਰੰਥ ਸਾਹਿਬ ਸੁਮਨੀ ਸਾਹਿਬ ਤੇ ਆਪ ਬਾਣੀ ਕਹਿ ਰਹੀ ਹੈ ਵੀ ਬਾਬਾ ਜੀ ਨੂੰ ਬ੍ਰਹਮ ਗਿਆਨੀ ਨਹੀਂ ਕਹਾਗੇ ਉਹ ਤੇ ਪਰਮੇਸ਼ਰ ਦਾ ਰੂਪ ਨੇ ਗੁਰੂ ਸਾਹਿਬ ਆਪ ਕਹਿੰਦੇ ਸਾਧ ਕੀ ਸੋਭਾ ਸਾਹਿਬ ਤੋਂ ਨੇ ਆਈ ਨਾਨਕ ਸਾਹਿਬ ਤਰ ਭੇਜਣਾ ਤੇ ਇਹ ਮੇਰੀ ਅ ਗਿਆਨਤਾ ਹੈ ਇਹੋ ਜਿਹਾਂ ਦਾ ਸੰਗ ਵੀ ਨਹੀਂ ਕਰਦਾ ਗਿਆਨਤਾ ਦੇ ਰਿਹਾ ਬਾਬਾ ਦੀਪ ਸਿੰਘ ਵਰਗੇ ਸਾਧੂ ਬਾਬਾ ਦੀਪ ਸਿੰਘ ਵਰਗੇ ਭ੍ਰਮ ਗਿਆਨੀ ਨੂੰ ਪਰਮੇਸ਼ਰ ਦਾ ਦਰਜਾ ਆਖੋ ਸਤਨਾਮ ਗੁਰਬਾਣੀ ਦੇ ਤੱਕ ਕਿੰਨੀਆਂ ਹੀ ਬਾਤੀਆਂ ਟਾਈਮ ਪੂਰਾ ਸੋਰਾ ਵਾਹੇ ਨੂੰ ਸਭ ਦਾ ਭਲਾ ਕਰੇ ਪਰ ਮੈਂ ਇੱਕ ਗੱਲ ਕਹਾਂਗਾ ਜਿਹੜੇ ਬਾਬਾ ਦੀਪ ਸਿੰਘ ਬਾਰੇ ਕੁਝ ਬੋਲਦੇ ਨੇ ਬਾਬਾ ਜੀ ਦੇ ਹਾਲੂ ਹੈ ਬਾਬਾ ਜੀ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ ਬਾਬਾ ਜੀ ਦੇ ਹਾਲੂ ਪਰ ਮੈਂ ਉਹਨਾਂ ਨੂੰ ਇਸ ਮਾਈਕ ਤੇ ਕਹਿਣਾ ਬਾਬਾ ਜੀ ਜਿਆਲੂ ਉਹਨਾਂ ਨੂੰ ਕੁਝ ਨਹੀਂ ਕਹਿਣਾ ਪਰ ਤੁਹਾਨੂੰ ਬਾਬਾ ਨੋਹ ਸਿੰਘ ਨੇ ਨਹੀਂ ਬਖਸ਼ਣਾ ਬਾਬਾ ਜੀ ਨੇ ਕੁਝ ਨਹੀਂ ਕਹਿਣਾ ਬਾਬਾ ਦੀ ਜੀ ਨੇ ਪਰ ਬਾਬਾ ਨੋਹ ਸਿੰਘ ਨੇ ਨਹੀਂ ਬਖਸ਼ਣਾ ਬਾਕੀ ਦੇ ਸ਼ਹੀਦ ਸਿੰਘਾਂ ਨੇ ਵੀ ਨਹੀਂ ਬਖਸ਼ਣਾ ਸਾਰੇ ਬਾਬਾ ਨੋਹ ਸਿੰਘ ਜੀ तकरीबन 10 ਸਾਲ ਵੱਡੇ ਸੀ ਕਬਦੀ ਸੀ ਤੇ ਬਾਬਾ ਨੋਹ ਸਿੰਘ ਨੇ 67 ਦੇ ਵੀ ਉਹਨਾਂ ਕੋਲੋਂ ਸੰਤਿਆ ਵੀ ਹੋਰ ਵੀ ਜਿਵੇਂ ਜਿਵੇਂ ਸਾਰੇ ਐਡੇ ਪੱਕੇ ਸਾਥੀ ਸੀ ਤੇ ਬਾਬਾ ਦੀਪ ਸਿੰਘ ਜੀ ਨੇ ਤੇ 20 ਜਥੇਦਾਰ ਬਣਾਇਆ ਸੀ ਮਿਸਲ ਸ਼ਹੀਦਾਂ ਮਿਸਲ ਸ਼ਹੀਦਾਂ ਦਾ ਜਿਹੜੇ ਜਥੇਦਾਰ ਉਹਨਾਂ ਨੂੰ ਬਣਾਇਆ ਬਾਬਾ ਨੌ ਸਿੰਘ ਜੀ ਜਦੋਂ ਬਾਬਾ ਜੀ ਹਰਮੰਦਰ ਸਾਹਿਬ ਦੀ ਵੇਦਵੀ ਲਈ ਨਿਕਲੇ ਆ ਉਹਨਾਂ ਨੂੰ ਕਿਹਾ ਸੀ ਤੁਸੀਂ ਉੱਥੇ ਡਿਊਟੀ ਦੀ ਸਭੋਗੀ ਤਲਵੰਡੀ ਤੇ ਬਾਬਾ ਨੌ ਸਿੰਘ ਕਹਿੰਦੇ ਮੈਂ ਤੇ ਤੁਹਾਡੇ ਕਦਮ ਨਾਲ ਕਦਮ ਮਿਲਾ ਕੇ ਸ਼ੀਧੀ ਦੇਣੀ ਐ ਤੇ ਨਾਲ ਹੀ ਜਾਣਾ ਐਡਾ ਸਰਦਾਰ ਗੱਲ ਲਈ ਵੇਖੋ ਕਦਮ ਨਾਲ ਕਦਮ ਮਿਲਾਇਆ ਹੋਇਆ ਉਧਰ ਡਾਲਾ ਸਾਹਿਬ ਹੈ ਉਧਰ ਬਾਬਾ ਨੌ ਸਿੰਘ ਦਾ ਨਾਮ ਕਰੰਤਰ ਕਰੰਤਰ ਜਿਨ੍ਹਾਂ ਨੇ ਬਾਬਾ ਨੋਸੇ ਜਿਹੜਾ ਤਨ ਮਨ ਸਭ ਕੁਝ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਵਿੱਚ ਸਾਰੀ ਯਾਰੀ ਪਾਈ ਹੋਵੇ ਹੋਰ ਸ਼ਹੀਦ ਸਿੰਘ ਸਾਰੇ ਤਾਂ ਉਹ برداشت ਕਰਨਗੇ ਉਹ ਨਹੀਂ ਬੱਕਾ ਬਾਬਾ ਦੀਪ ਸਿੰਘ ਤੇ ਜੱਲੂ ਬਿਲਕੁਲ ਹੀ ਗਿਆਨ ਦਾ ਜਦ ਜੀ ਸਾਹਿਬ ਬੜੀ ਜਾ ਰਹੀ ਤੁਹਾਨੂੰ ਜਦ ਸਾਹਿਬ ਕੋਣੀ ਲੱਗੀ ਤੁਮਨੀ ਸਾਹਿਬ ਬੜੀ ਜਾ ਰਹੀ ਤੁਹਾਨੂੰ ਵੀ ਸਾਹਿਬ ਬੜੀ ਇੱਕ ਵੀਡੀਓ ਜਨੂੰ ਪੈਰਿਆਂ ਦੀ ਬਾਣੀ ਸੁਣਾ ਰਿਹਾ ਉਹ ਸੱਜਣ ਜਿਹੜੀ ਪਹਿਲੇ ਪੈਰੇ ਰਹਿਣ ਕੇ ਵਣ ਜਾ ਰਿਆ ਦੂਜੇ ਪੈਰੇ ਕਹਿੰਦਾ ਆ ਬਾਣੀ ਉਹ ਨਹੀਂ ਉਹ ਬਖੰਡ ਆਪੋ ਸਾਥ ਹੁਣ ਇਦੀ ਕਿੱਡੀ ਵੱਡੀ ਗੱਲ ਉਹਨੇ ਨੀਚ ਕਹਿ ਦਿੱਤੀ ਸੁਹਣੀ ਸਾਹਿਬ ਨੂੰ ਬਖੰਡ ਕਹਿੰਦਾ ਆ ਬਾਣੀ ਜਿਹੜੇ ਇਤਨਾ ਭਗਤੀ ਤੋਂ ਤੋੜਨ ਛੇਵੇਂ ਪਾਸ਼ਾ ਕਹਿੰਦੇ ਉਹਨਾਂ ਦਾ ਸੰਗ ਵੀ ਨਹੀਂ ਕਰਨਾ ਭਗਤੀ ਰਾਜ ਪੈਰੀ ਮਨਾ ਦੇ